ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਖਾਲਸਾ ਕੋ.ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਖਾਲਸਾ ਕੋ.ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਵਿਖੇ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਰਜਿਸਟਰਡ ਭੁੰਗਰਨੀ ਵੱਲੋਂ ਸਕੂਲ ਦੇ ਵਿਦਿਆਰਥੀਆਂ ਨੂੰ ਵਰਦੀਆਂ, ਕੋਟੀਆਂ ਤੇ ਬੂਟ ਵੰਡੇ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੁਸਾਇਟੀ ਪ੍ਰਧਾਨ ਜਸਬੀਰ ਸਿੰਘ ਮਿਨਹਾਸ ਅਤੇ ਸਕੂਲ ਦੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਖਾਲਸਾ ਕੋ.ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋਂ ਦੇ ਬੱਚਿਆਂ ਨੂੰ ਉਨਤਾਲੀ ਕੋਟੀਆਂ, ਉਨਤਾਲੀ ਬੂਟ ਅਤੇ ਚੁਰਾਨਵੇਂ ਵਿਦਿਆਰਥੀਆਂ ਨੂੰ ਫੁੱਲ ਵਰਦੀਆਂ ਬੱਚਿਆਂ ਨੂੰ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਰਜਿਸਟਰਡ ਭੁੰਗਰਨੀ ਵੱਲੋਂ ਵੰਡੀਆਂ ਗਈਆਂ। ਇਸ ਮੌਕੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਨੇ ਸੁਸਾਇਟੀ ਵੱਲੋਂ ਸਕੂਲ ਨੂੰ ਸਹਿਯੋਗ ਦੇਣ ਤੇ ਧੰਨਵਾਦ ਕੀਤਾ। ਇਸ ਮੌਕੇ ਸੁਸਾਇਟੀ ਮੈਂਬਰਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਤੋਂ ਪਹਿਲਾਂ ਤੇਰਾਂ ਵੱਖ-ਵੱਖ ਸਕੂਲਾਂ ਨੂੰ ਵਿਦਿਆਰਥੀਆਂ ਨੂੰ ਕੋਟੀਆਂ, ਬੂਟ ਅਤੇ ਵਰਦੀਆਂ ਦੇ ਚੁੱਕੇ ਹਨ। ਇਸ ਮੌਕੇ ਸੁਸਾਇਟੀ ਪ੍ਰਧਾਨ ਜਸਵੀਰ ਸਿੰਘ ਮਿਨਹਾਸ, ਜਗਤਾਰ ਸਿੰਘ ਭੁੰਗਰਨੀ ਮੀਤ ਪ੍ਰਧਾਨ, ਜਥੇਦਾਰ ਸੁਰਜੀਤ ਸਿੰਘ ਮਸੂਤਾ ਖਜ਼ਾਨਚੀ, ਜਥੇਦਾਰ ਬਲਬੀਰ ਸਿੰਘ ਫੁਗਲਾਣਾ, ਸਤਨਾਮ ਸਿੰਘ ਪ੍ਰਹਾਰ, ਬਲਬੀਰ ਸਿੰਘ ਤੰਬੜ, ਪਰਮਜੀਤ ਸਿੰਘ ਮਿਨਹਾਸ, ਹਰਜੀਤ ਸਿੰਘ ਘੁੜਿਆਲ, ਮਨਿੰਦਰ ਕੌਰ, ਲਵਪ੍ਰੀਤ ਕੌਰ, ਵੇਦ ਪ੍ਰਕਾਸ਼ ਪਾਂਸ਼ਟਾ, ਪਰਮਜੀਤ ਸਿੰਘ, ਗੁਰਦੀਪ ਸਿੰਘ ਥਾਪਾ, ਗੁਰਬੰਤ ਸਿੰਘ, ਸਾਹਿਲ ਮਹਿਮੀ, ਪ੍ਰਵੀਨ ਕੁਮਾਰ, ਸੁਨੀਤਾ ਰਾਣੀ, ਕਿਰਨ ਕੁਮਾਰੀ, ਸੁਨੀਤਾ ਰਾਣੀ ਰਹੱਲੀ, ਅਨੀਤਾ ਕੁਮਾਰੀ, ਲਵਪ੍ਰੀਤ ਕੌਰ ਸਰਹਾਲਾ ਕਲਾਂ, ਅਨੂ ਬਾਲਾ, ਅਮਨਦੀਪ ਕੌਰ ਤੋਂ ਇਲਾਵਾ ਸਕੂਲ ਸਟਾਫ ਅਤੇ ਵੱਡੀ ਗਿਣਤੀ 'ਚ ਬੱਚੇ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, Hoshiarpur.
ਮਾਤਾ ਅਮਰ ਕੌਰ ਤੇ ਚਰਨ ਕੌਰ ਚੈਰੀਟੇਬਲ ਟਰਸਟ ਭੁੰਗਰਨੀ ਤੋਂ ਪ੍ਰਧਾਨ ਜਸਵੀਰ ਸਿੰਘ ਜੀ ਮਨਿਹਾਸ, ਸੁਰਜੀਤ ਸਿੰਘ ਜੀ ਭੁੰਗਰਨੀ, ਬਲਵੀਰ ਸਿੰਘ ਫੁਗਲਾਣਾ ਅਤੇ ਉਹਨਾਂ ਦੇ ਸਾਥੀ ਤੁਹਾਡੇ ਦਰਮਿਆਨ ਪਹੁੰਚੇ ਆ ਜੀ। ਪਿਆਰੇ ਵਿਦਿਆਰਥੀਓ, ਪੈਸਾ ਬਹੁਤਿਆਂ ਕੋਲ ਆ, ਅਰਬਾਂ ਪਤੀ ਆ, ਲੱਖਾਂ ਪਤੀ ਆ, ਲੇਕਿਨ ਉਹਨਾਂ ਦੀ ਕਿਸਮਤ ਨਹੀਂ ਵੀ ਇੱਕ ਰੁਪਇਆ ਦਾ ਦਾਨ ਕਰ ਸਕਣ।
ਸੋ ਇਹ ਸੰਸਥਾ ਆ, ਇਹ ਸਵੇਰ ਦੇ ਇਸ ਨੇਕ ਕਾਰਜ ਵਿੱਚ ਜੁਟੇ ਹੋਏ ਆ। ਘੜਿਆਲਾ ਜਾ ਕੇ ਆਏ ਆ, ਪਾਂਸ਼ਟਾ ਜਾ ਕੇ ਆਏ ਆ, ਦੋ ਪਿੰਡ ਹੋਰ। ਇਹ ਲੋੜਵੰਦ ਬੱਚਿਆਂ ਨੂੰ ਵਰਦੀਆਂ, ਸਰਦੀ ਤੋਂ ਬਚਣ ਲਈ ਕੋਟੀਆਂ, ਪੈਰਾਂ ਨੂੰ ਨਿੱਘ ਦੇਣ ਦੇ ਲਈ ਸ਼ੂ ਬੱਚਿਆਂ ਨੂੰ ਪ੍ਰੋਵਾਈਡ ਕਰਵਾਉਂਦੇ ਆ।
ਉਹਦੇ ਸਮੁੱਚਾ ਸਟਾਫ, ਪ੍ਰਿੰਸੀਪਲ ਸਾਹਿਬ ਤੇ ਪਿਆਰੇ ਬੱਚਿਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਤੁਹਾਡੇ ਦਰਮਿਆਨ ਉਹ ਸੰਸਥਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ, ਜਿਹੜੀ ਅੱਜ ਤੁਹਾਡੇ ਦਰਮਿਆਨ ਉਹਨਾਂ ਦੀ ਸਮੁੱਚੀ ਟੀਮ ਇੱਥੇ ਬੈਠੀ ਹੈ। ਇਹ ਉਹ ਸੰਸਥਾ ਹੈ ਜਿਹਦੇ ਸਰਪ੍ਰਸਤ doctor Hardev Singh Prahar U S A, Jaswinder Kaur Prahar U S A ਤੇ ਸਾਡੇ ਸੁਸਾਇਟੀ ਦੇ ਪ੍ਰਧਾਨ ਜਸਵੀਰ ਸਿੰਘ ਜੀ ਮਨਿਆਸ, ਉਹਨਾਂ ਦੇ ਨਾਲ ਸਰਜੀਤ ਸਿੰਘ ਜੀ ਮਸੂਤਾ, ਜੋ ਗੁਰਦੁਆਰਾ ਸਾਹਿਬ ਦੇ ਵੀ ਮੁੱਖ ਪ੍ਰਬੰਧਕ ਨੇ ਪਿੰਡ ਭੁੰਗਰਨੀ ਦੇ, ਉਹਨਾਂ ਦੇ ਨਾਲ ਬਲਬੀਰ ਸਿੰਘ ਜੀ ਫਗਲਾਣਾ, ਪਰਮਜੀਤ ਸਿੰਘ ਜੀ ਮਨਿਆਸ, ਹਰਜੀਤ ਸਿੰਘ ਜੀ ਘੜਿਆਲ, ਜੋ ਸਾਡੀ ਸੰਸਥਾ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਨੇ, ਔਰ ਦਾਸ ਇਸ ਸੰਸਥਾ ਦੇ ਵਿੱਚ ਵਾਈਸ ਪ੍ਰਧਾਨ ਦੀ ਸੇਵਾ ਕਰ ਰਿਹਾ ਹੈ। ਸੋ ਅਸੀਂ ਤੁਹਾਡੇ ਵਿੱਚ ਹਾਜ਼ਰ ਇਸ ਕਰਕੇ ਹੋਏ ਹਾਂ ਕਿਉਂਕਿ ਸਰਦੀ ਦਾ ਮੌਸਮ ਹੈ। ਸਰਦੀ ਦੇ ਮੌਸਮ ਦੇ ਵਿੱਚ ਬੱਚਿਆਂ ਨੂੰ, ਇਹ ਸਾਡੀ ਛੋਟੀ ਪਨੀਰੀ ਨੂੰ ਬਚਾਉਣ ਲਈ ਬਹੁਤ ਜ਼ਰੂਰ ਜ਼ਰੂਰਤ ਹੈ ਇਸ ਗੱਲ ਦੀ।
ਸਾਰਾ ਸਟਾਫ, ਮੇਰੇ ਕਮੇਟੀ ਮੈਂਬਰ ਜਸਵੀਰ ਸਿੰਘ ਜੀ ਮਨਹਾਸ ਪ੍ਰਧਾਨ ਮਾਤਾ ਚਰਨ ਕੌਰ ਅਮਰ ਕੌਰ ਚੈਰੀਟੇਬਲ ਵੈਲਫੇਅਰ ਸੁਸਾਇਟੀ ਦੇ, ਸਰਦਾਰ ਜਗਤਾਰ ਸਿੰਘ ਜੀ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਆ ਇਹਦੇ ਵਿੱਚ, ਵਾਈਸ ਪ੍ਰਧਾਨ ਆ ਸਾਡੇ ਸੁਸਾਇਟੀ ਦੇ ਅਮਰਜੀਤ ਹਰਜੀਤ ਸਿੰਘ ਜੀ, ਪਰਮਜੀਤ ਸਿੰਘ ਜੀ, ਬਲਵੀਰ ਸਿੰਘ ਜੀ ਫਗਲਾਣਾ ਜੋ ਜਨਰਲ ਕੈਟਾਗਰੀ ਫਰੰਟ ਦੇ ਵੀ ਪ੍ਰਧਾਨ ਹੈ, ਰਾਜਪੂਤ ਸਭਾ ਦੇ ਵੀ ਪ੍ਰੈਜ਼ੀਡੈਂਟ ਹੈ। ਇਹ ਜਿਹੜਾ ਸਹਿਯੋਗ ਬਣਿਆ ਜੀ ਸਾਡੇ ਡਾਕਟਰ ਹਰਦੇਵ ਸਿੰਘ ਜੀ ਪ੍ਰਹਾਰ, ਜੋ ਕਿ ਅਮਰੀਕਾ ਦੇ ਵਿੱਚ ਡਾਕਟਰ ਆ, ਉਹਨਾਂ ਦੀ ਮਿਸਿਜ ਵੀ ਡਾਕਟਰ ਆ, ਗਾਂਹ ਉਹਨਾਂ ਦੀ ਲੜਕੀਆਂ ਵੀ ਦੋਨੋਂ ਡਾਕਟਰ ਕਰ ਰਹੀਆਂ। ਬਹੁਤ ਵੱਡਾ ਯੋਗਦਾਨ ਆ। ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਲੋਕਾਂ ਕੋਲ ਪੈਸਾ ਤਾਂ ਬਹੁਤ ਆ, ਪਰ ਦਾਨ ਕਰਨ ਦੀ ਸਮ ਖਮ ਤਾਂ ਕਿਸੇ ਕੋਲ ਹੈ ਨਹੀਂ। ਉਹਦੇ ਵਿੱਚ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਸੁਸਾਇਟੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਾਨੂੰ ਮੈਚਿੰਗ ਗ੍ਰਾਂਟ ਦੇ ਨਾਲ ਪਿੰਡ ਭੁੰਗਰਨੀ ਵਿੱਚ ਦੋ ਕਰੋੜ ਬਤਾਲੀ ਲੱਖ ਦਾ ਪ੍ਰੋਜੈਕਟ ਸੀ, ਜਿਹਦੇ ਵਿੱਚ ਸੀਵਰੇਜ ਪਾਇਆ ਸੀ, ਇੰਟਰਲੌਕ ਲਾਏ, ਤਕਰੀਬਨ ਡੇਢ ਸੌ ਸਟਰੀਟ ਲਾਈਟ ਲਾਈ ਔਰ ਸਕੂਲਾਂ ਦਾ ਜਗਤਾਰ ਸਿੰਘ ਨੇ ਤੁਹਾਨੂੰ ਦੱਸ ਦਿੱਤਾ। ਤੇ ਜਿੱਥੇ ਡਾਕਟਰ ਸਾਹਿਬ ਪੜ੍ਹੇ ਆ ਪਾਂਸਟੇ, ਸੱਤ ਲੱਖ ਰੁਪਈਏ ਦਾ ਉੱਥੇ ਕੰਪਿਊਟਰ ਰੂਮ ਬਣਾ ਕੇ ਦਿੱਤਾ ਉਹਨਾਂ ਨੂੰ।
ਟੀਚਰ ਸਾਹਿਬਾਨ ਔਰ ਸਰਦਾਰ ਸੁ- ਸੁਖਇੰਦਰ ਸਿੰਘ ਜੀ ਮਨਿਆਸ ਪ੍ਰਿੰਸੀਪਲ ਸਾਹਿਬ, ਅ, ਜਿਹੜੇ ਕਿ ਸਾਡੇ ਪਰਮ ਮਿੱਤਰ ਵੀ ਨੇ, ਔਰ ਮੈਂ ਤਾਂ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਵੀ ਇਹ ਸਾਡੇ ਆਦਰਸ਼ ਵੀ ਨੇ, ਬੜਾ ਕੁਝ ਇਹਨਾਂ ਤੋਂ ਸਿੱਖਣ ਨੂੰ ਮਿਲਦਾ। ਔਰ ਸਾਡੀ ਸੁਸਾਇਟੀ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਵਾਈਸ ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ ਭੁੰਗਰਨੀ, ਹਰਜੀਤ ਸਿੰਘ ਜੀ ਭੱਟੀ ਘੜਿਆਲ ਤੋਂ, ਸਰਦਾਰ ਸਰਜੀਤ ਸਿੰਘ ਜੀ ਪ੍ਰਧਾਨ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ, ਸਾਰੇ ਮੈਂਬਰ ਸਾਹਿਬਾਨ। ਔਰ ਮੈਂ ਬਹੁਤਾ ਸਮਾਂ ਨਾ ਲਵਾਂ, ਤਕਰੀਬਨ ਹਰੇਕ ਪੱਖ ਤੋਂ ਗੱਲਾਂ ਹੋ ਗਈਆਂ।
ਅੱਜ ਖਾਲਸਾ ਕੋ.ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋਂ ਵਿਖੇ ਮਾਤਾ ਅਮਰ ਕੌਰ ਅਤੇ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਤੋਂ ਉਸ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਮਨਿਹਾਸ, ਵਾਈਸ ਪ੍ਰੈਜ਼ੀਡੈਂਟ ਸਰਦਾਰ ਜਗਤਾਰ ਸਿੰਘ, ਗੁਰਦੁਆਰੇ ਦੇ ਪ੍ਰਧਾਨ ਸੁਰਜੀਤ ਸਿੰਘ ਮਸੂਤਾ ਅਤੇ ਉਹਨਾਂ ਦੇ ਨਾਲ ਬਲਵੀਰ ਸਿੰਘ ਫੁਗਲਾਣਾ ਅਤੇ ਹੋਰ ਪਤਵੰਤੇ ਸੱਜਣ ਆਏ। ਇਸ ਸੁਸਾਇਟੀ ਦੇ ਮੈਂਬਰਾਂ ਨੇ ਡਾਕਟਰ ਸਰਦਾਰ ਹਰਦੇਵ ਸਿੰਘ ਪ੍ਰਹਾਰ ਅਤੇ doctor Jaswinder Kaur Parhar U S A, ਜੋ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣਾ ਦਸ ਵੰਦ ਤੋਂ ਵੀ ਵੱਧ ਰਕਮ ਕੱਢ ਕੇ ਲੋੜਵੰਦਾਂ ਦੀ ਸਹਾਇਤਾ ਕਰਦੇ ਆ। ਇਸ ਕੜੀ ਦੇ ਵਿੱਚ ਅੱਜ ਉਹ ਸਕੂਲ ਵਿੱਚ ਆਏ ਅਤੇ ਉਹਨਾਂ ਨੇ ਡੇਢ ਸੌ ਬੱਚਿਆਂ ਨੂੰ ਵਰਦੀਆਂ, ਕੋਟੀਆਂ, ਬੂਟ ਅਤੇ ਜਰਾਬਾਂ ਦਿੱਤੇ। ਮੈਂ ਇਸ ਨੇਕ ਕਾਰਜ ਦੇ ਲਈ ਡਾਕਟਰ ਹਰਦੇਵ ਸਿੰਘ ਪ੍ਰਹਾਰ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਇਹ ਜਿਹੜੀ ਵੈਲਫੇਅਰ ਸੁਸਾਇਟੀ ਹੈ, ਇਸੇ ਤਰ੍ਹਾਂ ਸਮਾਜ ਦੇ ਵਿੱਚ ਲੋੜਵੰਦਾਂ ਦੀ ਸਹਾਇਤਾ ਕਰਦੇ ਰਹਿਣ। ਅਤੇ ਉਹਨਾਂ ਨੇ ਇਹ ਵੀ ਅੱਜ ਮੇਰੇ ਨਾਲ ਪ੍ਰਣ ਕੀਤਾ ਕਿ ਜਿਹੜੇ ਵਿਦਿਆਰਥੀ ਪਚਾਨਵੇਂ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਆਉਣਗੇ, ਉਹਨਾਂ ਦੀ ਪੜ੍ਹਾਈ ਦਾ ਸਾਰਾ ਖਰਚਾ ਉਹ ਸੁਸਾਇਟੀ ਦੇ ਮੈਂਬਰ ਕਰਨਗੇ।
ਸੋ ਉਹਨਾਂ ਨੇ ਅੱਜ ਸਾਡੇ ਸਕੂਲ ਦੀ ਇੱਕ ਬੇਟੀ ਨੂੰ ਬੀਐਸਸੀ ਦੇ ਲਈ ਸਾਰੇ ਖਰਚੇ ਦੇ ਲਈ ਅਡਾਪਟ ਵੀ ਕੀਤਾ। ਇਸ ਨੇਕ ਕਾਰਜ ਦੇ ਲਈ ਮੈਂ ਮਾਤਾ ਚਰਨ ਕੌਰ ਅਮਰ ਕੌਰ ਸੁਸਾਇਟੀ ਦੇ ਸਮੂਹ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਅਰਦਾਸ ਕਰਦਾ ਕਿ ਇਹ ਸੁਸਾਇਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।